ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਸਿੰਘ ਸ਼ੇਰਾ ਸਪੋਰਟਸਮੈਨ। ਤੇ ਦੁੱਖ ਲੱਗਾ ਆਪਾਂ ਨੂੰ, ਆਪਣੇ ਵੀਰ ਹਿਮਾਚਲ ਜਾ ਰਹੇ ਆ, ਠੀਕ ਹੈ ਜੀ। ਪਹਾੜੀਏ ਹਿਮਾਚਲ ਵਾਲੇ ਆਪਣੇ ਸਰਦਾਰਾਂ ਵੀਰਾਂ ਨੂੰ ਲੁੱਟਦੇ ਆ, ਨਾਲੇ ਕੁੱਟਦੇ ਆ। ਤੇ ਹਿਮਾਚਲ ਵਾਲਿਆਂ ਨੂੰ ਆਪਾਂ ਵਾਰਨਿੰਗ ਦਿੰਦੇ ਆ ਕਿ ਸਰਦਾਰਾਂ ਦਾ ਦਿਮਾਗ ਨਾ ਖਰਾਬ ਕਰੋ। ਜਿੱਦਣ ਸਰਦਾਰਾਂ ਦਾ ਦਿਮਾਗ ਖਰਾਬ ਹੋ ਗਿਆ ਤਾਂ ਮੁੜ ਕੇ ਤੁਸੀਂ ਕਹਿਣਾ ਸਰਦਾਰ ਅੱਤਵਾਦੀ ਆ। ਠੀਕ ਹੈ ਜੀ। ਜੇ ਸਾਡੇ ਵੀਰ ਐਨ ਆਰ I ਵੀਰ ਆਉਂਦੇ ਆ, ਤੁਸੀਂ ਲੁੱਟਦੇ ਨਾਲੇ ਕੁੱਟਦੇ ਆ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਹਿਮਾਚਲ ਵਾਲਿਆਂ ਨੂੰ ਕਿ ਸੁਧਰ ਜਾਓ, ਸੁਧਰ ਜਾਓ। ਤੇ ਮੇਰੇ ਕੋਲ ਇੱਕ ਆਪਣਾ ਤੁਹਾਡਾ ਹਿਮਾਚਲ ਦਾ ਵੀਰ ਆਉਂਦਾ ਇੱਕ ਪਹਾੜੀਆ, ਇਹ ਨਾ ਹੋਵੇ ਕਿ ਆਪਾਂ ਉਹਨੂੰ ਲਾਈਵ ਹੋ ਕੇ ਮੁੱਕੀ ਫੇਰੀਏ ਰੀਝ ਨਾਲ ਕਿ ਤੁਹਾਨੂੰ ਵਿਖਾਈਏ ਕਿ ਸਰਦਾਰਾਂ ਸਰਦਾਰ ਕਿੱਦਾਂ ਕੁੱਟਦੇ ਆ। ਸਰਦਾਰ ਆਪਣਾ ਦਿਮਾਗ ਨਹੀਂ ਖਰਾਬ ਕਰਨਾ ਚਾਹੁੰਦੇ। ਜੇ ਆਪਾਂ ਕੁੱਟੀਏ ਤਾਂ ਤੁਸੀਂ ਮੁੜ ਕੇ ਕਹਿਣਾ ਵਾ ਕਿ ਸਾਰੀ ਦੁਨੀਆ ਨੇ ਕਿ ਇਹ ਸਰਦਾਰ ਅੱਤਵਾਦੀ ਆ। ਠੀਕ ਹੈ। ਤੇ ਮੈਂ ਚਾਹੁੰਦਾ ਵਾਂ ਕਿ ਮੇਰੇ ਵੀਰ ਆਪਣੇ ਦਿਮਾਗ ਨੂੰ ਸੈੱਟ ਕਰ ਲਓ, ਠੀਕ ਆ। ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਲਾਈਵ ਹੋ ਕੇ ਨਹੀਂ ਤੇ ਕੁੱਟਾਂਗੇ ਆਪਾਂ। ਤੁਹਾਡਾ ਪਹਾੜੀਆ ਆਉਂਦਾ ਮੇਰੇ ਕੋਲ ਇੱਥੇ, ਮੈਂ ਕਦੀ ਵੀਡੀਓ ਇੱਦਾਂ ਪਾਈ ਨਹੀਂ ਆ। ਆਪਾਂ ਨੂੰ ਦੁੱਖ ਲੱਗਾ ਯਾਰ, ਲੇਡੀਜ਼ ਨਾਲ ਯਾਰ ਅਗਲੇ ਦੀ, ਤੁਸੀਂ ਕੀ ਕਰਦੇ ਜੇ? ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ ਯਾਰ, ਅਗਲਾ ਪਰਿਵਾਰ ਰੋਣ ਦਿਆ ਵਾ ਹੈਂ, ਤੇ ਤੁਸੀਂ ਇਹੋ ਜਿਹੇ ਕੰਮ ਕਰਦੇ ਚੰਗੇ ਲੱਗਦੇ ਜੇ? ਆਹ ਵੇਖੋ।
A darle a esa gente.
ਜਦ ਜੇ ਉਹਨਾਂ ਨੇ ਡੰਡਿਆਂ ਨਾਲ ਉਹਨਾਂ ਨੂੰ ਪਿੱਛੇ ਕੀਤਾ।
Y por fin ya vi a mi cuñado y a mi marido en el suelo con sangre, toda la cabeza y todo el cuerpo.
ਤੇ ਫਿਰ ਜਿਹੜਾ ਇਹਨਾਂ ਨੂੰ ਮੈਂ ਵੇਖਿਆ ਥੱਲੇ ਡਿੱਗਿਆਂ ਨੂੰ, ਅਹ ਖੂਨ ਨਿਕਲ ਨਿਕਲਦਾ ਇਹਨਾਂ ਦਾ ਸਿਰਾਂ ਦੇ ਵਿੱਚ।
Me dio un ataque de ansiedad, no sabía qué hacer en ese momento.
Himachal ਕਿਹਦੇ ਸਿਰ 'ਤੇ ਚੱਲਣ ਦਿਆ ਨਾਲੇ? ਹਿਮਾਚਲ ਆਪਣੇ ਸਰਦਾਰਾਂ ਦੇ ਸਿਰ 'ਤੇ ਚੱਲਣ ਦਿਆ। ਆਪਣੇ ਸਰਦਾਰ ਵੀਰ ਉੱਥੇ ਜਾਣਾ ਬੰਦ ਕਰ ਦਿਓ, ਉੱਥੇ ਟੂਰਿਸਟ ਲੈ ਕੇ ਜਾਓ ਨਾ, ਉਹਨਾਂ ਨੂੰ ਹੋਰ ਕੋਈ ਜਗ੍ਹਾ ਬ- ਘੁਮਾਓ, ਬਥੇਰੀਆਂ ਜਗ੍ਹਾ ਪਈਆਂ ਵਾ। ਆਪਣਾ ਹਜ਼ੂਰ ਸਾਹਿਬ ਜਾਓ, ਬਾਬਾ ਜੀ ਦੇ ਮੱਥਾ ਟੇਕੋ, ਕਿੰਨੇ ਗੁਰਦੁਆਰੇ ਸਾਹਿਬ ਆ ਉੱਥੇ, ਨਾਲੇ ਤੁਹਾਡੇ ਬੱਚਿਆਂ ਨੂੰ ਕੋਈ ਸਿੱਖਿਆ ਮਿਲੂਗੀ। ਮੇਰਾ ਵੀਰ ਨਾ ਜਾਓ ਹਿਮਾਚਲ, ਜਾਣਾ ਬੰਦ ਕਰ ਦਿਓ ਤੁਸੀਂ, ਕਿਤੇ ਨਾ ਜਾਓ। ਤੇ ਹਿਮਾਚਲ ਵਾਲਿਆਂ ਨੂੰ ਵਾਰਨਿੰਗ ਦਿੰਦਾ ਮੈਂ, ਲਾਸਟ ਵਾਰੀ ਵਾਰਨਿੰਗ ਕਿ ਤੁਹਾਡਾ ਪਹਾੜੀਆ ਆਉਂਦਾ ਮੇਰੇ ਕੋਲ, ਅੱਜ ਤੋਂ ਸੱਤ ਅੱਠ ਸਾਲ ਹੋ ਗਏ ਆ, ਦੁਕਾਨ ਮੇਰੀ 'ਤੇ ਆਉਂਦਾ, ਸਮਾਨ ਦੇ ਕੇ ਜਾਂਦਾ ਮੈਨੂੰ, ਤੇ ਲਾਈਵ ਹੋ ਕੇ ਕੁੱਟੂਗਾ। ਇਹ ਨਾ ਸੋਚਿਓ ਕਿ ਪੰਜਾਬੀ ਕੱਖ ਕਰ ਨਹੀਂ ਸਕਦੇ, ਪੰਜਾਬੀ ਬੜਾ ਕੁਝ ਕਰ ਸਕਦੇ ਆ। ਜਿੱਥੇ ਧਰਨਾ ਲਾ ਦਿੰਦੇ ਨਾ ਪੰਜਾਬੀ, ਤੇ ਉੱਥੇ ਧੂੰਆਂ ਨਿਕਲ ਜਾਂਦਾ ਸਰਕਾਰਾਂ ਦਾ। ਇਹ ਆਪਣੇ ਆਪ ਤੋਂ ਭੁਲੇਖਾ ਕੱਢ ਦਿਓ ਦਿਮਾਗ 'ਚੋਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।